ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਪਿਓਰ ਬੰਬਰ ਜਾਰਜਟ ਦੇ ਵਿੱਚ ਆਰੀ ਵਰਕ ਦੇ ਵਿੱਚ ਸੂਟ ਲੈ ਕੇ ਆਏ ਜੀ। ਬੜੀ ਪਿਆਰੀ ਕਲੈਕਸ਼ਨ ਹੈ, ਬਹੁਤ ਸੋਹਣੇ ਪ੍ਰਿੰਟ ਸੂਟ ਹੋਣਗੇ ਤੇ ਪ੍ਰਾਈਸ ਮੈਂ ਸਾਰੇ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਵੀਡੀਓ ਲੈ ਕੇ ਆਉਂਦੇ ਆਪਾਂ, 9, 9:15 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੇ ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ ਵੀ ਸੂਟ ਮੰਗਾਉਣੇ ਹੁੰਦੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਦਾ ਸੂਟ ਤੁਸੀਂ ਮੰਗਾ ਹੀ ਸਕਦੇ ਹੋ ਜੀ। ਤੇ ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਡੇਲੀ ਹੀ ਵੀਡੀਓ ਲੈ ਕੇ ਆਉਂਦੇ ਆ, ਰੋਜ਼ ਨਵੇਂ ਨਵੇਂ ਸੂਟ, ਨਵਾਂ ਨਵਾਂ ਫੈਬਰਿਕ ਤੁਹਾਡੇ ਲਈ ਤੇ ਵਿਦ ਪ੍ਰਾਈਸ। ਹਰੇਕ ਸੂਟ ਦਾ ਪ੍ਰਾਈਸ ਆਪਾਂ ਨਾਲ ਦੀ ਨਾਲ ਦੱਸੀਦਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਕਰਨੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਵੀ ਅਲੱਗ ਤੋਂ ਹੁੰਦੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਉਸੇ ਟਾਈਮ ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਕਨਫਰਮ ਕਰਕੇ ਪਲੀਜ਼ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਤੇ ਦੇਖੋ, ਪਿਓਰ ਬੰਬਰ ਜਾਰਜੱਟ ਦੇ ਵਿੱਚ ਸੂਟ ਹੈ ਤੇ ਕਰੀਮ ਰੰਗ ਦੇ ਵਿੱਚ ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਹੀ ਸੋਹਣਾ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ। ਸਾਰੀ ਸ਼ਰਟ ਤੇ ਥ੍ਰੈਡ ਦੇ ਨਾਲ ਆਰੀ ਵਰਕ ਹੋਇਆ। ਇਹ ਜਿਹੜੇ ਸੂਟ ਹੈ ਸਦਾ ਬਹਾਰ ਹੈ, ਖਾਸ ਕਰਕੇ ਬਾਹਰ ਵਾਲੇ ਕਸਟਮਰ ਦੇ ਲਈ ਤਾਂ ਬਹੁਤ ਜ਼ਿਆਦਾ ਸੋਹਣੇ ਹੈ, ਕਿਉਂਕਿ ਉਹਨਾਂ ਨੇ ਗੁਰੂ ਘਰ ਪਾਉਣ ਲਈ ਜ਼ਿਆਦਾਤਰ ਸੂਟ ਲੈਣੇ ਹੁੰਦੇ ਆ। ਬੈਸਟ ਸੂਟ ਹੈ ਜੀ ਇਹ। ਇਹਨਾਂ ਤੇ ਚਾਹੇ ਤੁਸੀਂ ਟਾਫਟਾ ਲਾਈਨਿੰਗ ਲਵਾ ਲਓ, ਚਾਹੇ ਤੁਸੀਂ ਕਾਟਨ ਦੀ ਲਾਈਨਿੰਗ ਲਵਾ ਲਓ, ਤਾਂ ਬਹੁਤ ਸੋਹਣੇ ਲੱਗਦੇ ਆ। ਬਾਟਮ ਤੇ ਹਲਕਾ ਫੁਲਕਾ ਕੋਈ ਵਰਕ ਕਰਾਉਣਾ ਹੈ, ਉਹ ਵੀ ਤੁਹਾਡੀ ਚੋਇਸ ਹੈ। ਨਾਲ ਹੈਗੀ ਹੈ 3 ਮੀਟਰ ਦੀ ਕਰੇਪ ਦੀ ਬਾਟਮ, 2.5 ਮੀਟਰ ਦੀ ਸ਼ਰਟ, 3 ਮੀਟਰ ਦੀ ਕਰੇਪ ਦੀ ਬਾਟਮ ਤੇ ਪੂਰਾ 2.5 ਮੀਟਰ ਦਾ ਪਿਓਰ ਬੰਬਰ ਦਾ ਦੁਪੱਟਾ। ਦੇਖੋ ਕਿੰਨਾ ਗ੍ਰੇਸਫੁਲ ਹੈ, ਬਹੁਤ ਪਿਆਰੀ ਲੁੱਕ ਹੈ। ਤੇ ਇਸ ਵਾਰੀ ਪ੍ਰਾਈਸ ਵੀ ਥੋੜੇ ਘੱਟ ਰੇਂਜ ਦੇ ਵਿੱਚ ਆਏ ਆ। ਇਹ 3500 ਪ੍ਰਾਈਸ ਦੇ ਵਿੱਚ ਹੈ ਜੀ ਸੂਟ। ਜਿਵੇਂ ਜਿਸ ਰੇਟ ਤੇ ਸਾਨੂੰ ਮਿਲਦੇ ਆ, ਆਪਾਂ ਉਸ ਹਿਸਾਬ ਦੇ ਦੇਣੇ ਹੁੰਦੇ ਆ। ਪਹਿਲਾਂ ਇਹ 3800 ਪ੍ਰਾਈਸ ਆਪਾਂ ਰੱਖਿਆ ਵਾ ਸੀਗਾ, ਪਰ ਇਸ ਵਾਰੀ ਥੋੜੇ ਜੈਨੂਇਨ ਰੇਟ ਦੇ ਵਿੱਚ ਮਿਲਿਆ ਤਾਂ ਤੁਹਾਨੂੰ ਮਿਲ ਰਿਹਾ 3500 ਦਾ, 3500 ਦਾ ਇਹ ਸੂਟ ਹੈ। ਚਿਨਾਰ ਬ੍ਰਾਂਡ ਦਾ ਸੂਟ ਹੈ ਜੀ ਇਹ। ਇਹ ਆਮ ਨਹੀਂ ਹੈਗੀ, ਪਿਓਰ ਬੰਬਰ ਜਾਰਜੱਟ ਹੈ ਜੀ। ਇਹਨਾਂ ਵਿੱਚ ਵੀ ਬਹੁਤ ਜ਼ਿਆਦਾ ਹੇਰ ਫੇਰ ਹੁੰਦਾ। ਕਈ ਵਾਰੀ ਦੂਜੀ ਸੈਮੀ ਜਾਰਜੱਟ ਹੁੰਦੀ ਹੈ, ਹੁੰਦਾ ਆਰੀ ਵਰਕ ਹੀ ਹੈ, ਪਰ ਕਦੇ ਵੀ ਤੁਸੀਂ ਇਹਦੀ ਸੌਫਟਨੈਸ ਹੈ ਜਿਹੜੀ, ਉਹ ਜ਼ਰੂਰ ਪਰਖਿਆ ਕਰੋ ਸੂਟ ਦੀ, ਉਹ ਸੂਟ ਤੇ ਇਹ ਸੂਟ ਦਾ ਕੰਪੈਰੀਜ਼ਨ ਕਰਕੇ। 3500 ਪ੍ਰਾਈਸ ਹੈ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਹੁਣ ਤੁਹਾਨੂੰ ਇਹਦੇ ਵਿੱਚ ਕਲਰ ਦਿਖਾਵਾਂਗੇ। ਸਾਰੇ ਪ੍ਰਿੰਟ ਇੱਕ ਤੋਂ ਇੱਕ ਸੋਹਣੇ ਪ੍ਰਿੰਟ ਹੈ। ਨੈਕਸਟ ਕਲਰ ਆ ਗਿਆ, ਬੜਾ ਸੋਹਣਾ ਪਰਪਲ ਜਿਹਾ ਸ਼ੇਡ ਹੈ, ਬਿਲਕੁਲ ਲਾਈਟ ਪਰਪਲ ਕਲਰ।
ਬਹੁਤ ਹੀ ਸੋਹਣਾ ਪ੍ਰਿੰਟ, ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਪ੍ਰਿੰਟ ਲੈ ਸਕਦੇ ਹੋ। ਲਾਈਟ ਲਵੈਂਡਰ ਕਲਰ, ਜਿਹੜਾ ਲਾਈਟ ਪਰਪਲ ਉਹ ਵਾਲਾ ਕਲਰ ਹੈ। ਸਾਰੇ ਤੇ ਬਹੁਤ ਸੋਹਣਾ ਆਰੀ ਵਰਕ ਹੋਇਆ ਸ਼ਰਟ ਤੇ, ਤੇ ਨਾਲ 3 ਮੀਟਰ ਦੀ ਕਰੇਪ ਦੀ ਬਾਟਮ ਹੈ ਜੀ ਤੇ ਪਿਓਰ ਬੰਬਰ ਦਾ ਹੀ ਦੁਪੱਟਾ। ਪੂਰਾ 2.5 ਮੀਟਰ ਦਾ ਦੁਪੱਟਾ, ਬਿਲਕੁਲ ਸੌਫਟ, ਜਿਨ੍ਹਾਂ ਨੇ ਸਿਰ ਤੇ ਲੈਣੇ ਹੁੰਦੇ ਆ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਇਹ। ਦੁਪੱਟਾ ਬਿਲਕੁਲ ਸਿਰ ਤੋਂ ਨਹੀਂ ਫਿਸਲਦਾ। 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਕਲਰ ਹੈ ਇਹਨਾਂ ਦੇ ਵਿੱਚ। ਨੈਕਸਟ ਕਲਰ ਆ ਗਿਆ ਬੜਾ ਸੋਹਣਾ ਲਾਈਟ ਯੈਲੋ ਕਲਰ, ਲੈਮਨ ਕਲਰ ਕਹਿ ਸਕਦੇ ਹਾਂ ਆਪਾਂ। ਲਾਈਟ ਯੈਲੋ ਕਲਰ ਦੇ ਵਿੱਚ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਨਾ ਜ਼ਿਆਦਾ ਵੱਡਾ ਪ੍ਰਿੰਟ, ਨਾ ਜ਼ਿਆਦਾ ਛੋਟਾ। ਕਲਰ ਸੋਬਰ ਬਹੁਤ ਹੈ ਤੇ ਬਹੁਤ ਸੋਹਣਾ ਆਰੀ ਵਰਕ ਫਰੰਟ ਬੈਕ ਦੋਨੋਂ ਸਾਈਡ ਹੋਇਆ। 3 ਮੀਟਰ ਦੀ ਕਰੇਪ ਦੀ ਬਾਟਮ, ਪਿਓਰ ਬੰਬਰ ਦਾ ਦੁਪੱਟਾ। ਬਹੁਤ ਸੋਹਣੇ ਸੂਟ, ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਸਰਦਾਰੀ ਸੂਟ ਹੈ, 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ ਬਹੁਤ ਹੀ ਪਿਆਰਾ ਪਰਪਲ ਕਲਰ। ਇਹ ਪ੍ਰਿੰਟ ਵੀ ਬਹੁਤ ਸੋਹਣਾ ਲੱਗਦਾ ਵੀਅਰ ਕੀਤਾ ਹੋਇਆ। ਇਹ ਆਪਣੇ ਕੋਲ ਜਿਵੇਂ ਕਾਟਨ 'ਚ ਵੀ ਆਇਆ ਸੀ ਪ੍ਰਿੰਟ, ਦੋ ਤਿੰਨ ਉਹਨਾਂ ਦੇ ਵਿੱਚ ਆ ਗਿਆ ਆਪਣੇ ਕੋਲ ਪਹਿਲਾਂ ਇਹ ਪ੍ਰਿੰਟ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਕਲਰ ਵੀ ਬਹੁਤ ਸੋਹਣਾ ਸੂਟ ਦਾ, ਪਰਪਲ ਕਲਰ ਹੈ ਤੇ ਪਿਆਰਾ। ਪਿਓਰ ਬੰਬਰ ਦੇ ਵਿੱਚ ਸ਼ਰਟ ਵਿਦ ਆਰੀ ਵਰਕ, ਆਰੀ ਵਰਕ ਹੋਇਆ ਜੀ, ਨਾਲ 3 ਮੀਟਰ ਦੀ ਕਰੇਪ ਦੀ ਬਾਟਮ ਤੇ ਪਿਓਰ ਬੰਬਰ ਦਾ ਹੀ ਦੁਪੱਟਾ। ਪੂਰਾ 2.5-2.5 ਮੀਟਰ ਦੇ ਖੁੱਲੇ ਦੁਪੱਟੇ ਆ। ਇਹ ਲੁੱਕ ਆਣੀ ਹੈ ਸੂਟ ਦੀ। ਕਲਰ ਹੀ ਬਹੁਤ ਪਿਆਰਾ ਇਹ ਵਾਲੇ ਸੂਟ ਦਾ। ਇਹ ਦੇਖੋ, ਬਹੁਤ ਪਿਆਰਾ ਸੂਟ, 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਹੈ ਜੀ। ਸਾਰੇ ਸੂਟ ਇਹਨਾਂ ਦੇ ਸਾਰੇ ਅੱਜ ਕਲਰ, ਜਿੰਨੇ ਵੀ ਤੁਹਾਨੂੰ ਕਲਰ ਦਿਖਾਵਾਂਗੇ, ਸਾਰੇ ਇੱਕ ਤੋਂ ਇੱਕ ਸੋਹਣੇ ਕਲਰ ਹੈ ਜੀ। ਚਿਨਾਰ ਬ੍ਰਾਂਡ ਦੇ ਵਿੱਚ ਹੈ, ਬਿਲਕੁਲ ਪਿਓਰ ਬੰਬਰ ਦੇ ਵਿੱਚ। ਨੈਕਸਟ ਕਲਰ ਆ ਗਿਆ ਬੜਾ ਸੋਹਣਾ, ਫਰੋਜ਼ੀ ਟੋਨ ਦੇ ਵਿੱਚ ਹੈ ਜੀ ਇਹ ਸੂਟ। ਪ੍ਰਿੰਟਿੰਗ ਇਹਦੇ ਵੀ ਬਹੁਤ ਪਿਆਰੀ ਹੈ, ਬਹੁਤ ਸੋਹਣੀ ਪ੍ਰਿੰਟਿੰਗ। ਲਾਈਟ ਜਿਹਾ ਫਰੋਜ਼ੀ ਜਿਹਾ ਕਲਰ ਹੈ, ਉਵੇਂ ਦੀ ਬੇਸ ਕਲਰ ਦੇ ਨਾਲ ਦੀ ਬਾਟਮ ਤੇ ਨਾਲ ਪਿਓਰ ਬੰਬਰ ਦਾ ਹੀ ਦੁਪੱਟਾ।
ਬਹੁਤ ਸੌਫਟ ਦੇ ਵਿੱਚ ਦੁਪੱਟੇ ਹੈ, ਬਹੁਤ ਸੋਹਣੇ, ਪੂਰੇ 2.5-2.5 ਮੀਟਰ ਦੇ ਪੂਰੇ ਅਰਜ ਦੇ ਦੁਪੱਟੇ। 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਆ ਗਿਆ ਸੂਟ ਬਹੁਤ ਹੀ ਪਿਆਰਾ ਬੋਟਲ ਗ੍ਰੀਨ ਕਲਰ ਦੇ ਵਿੱਚ, ਡਾਰਕ ਗ੍ਰੀਨ ਕਲਰ ਹੈ, ਬੋਟਲ ਗ੍ਰੀਨ ਕਲਰ। ਤੇ ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ ਸੂਟ ਦੀ, ਬਹੁਤ ਸੋਹਣਾ ਪ੍ਰਿੰਟ, ਵੱਡੇ ਪ੍ਰਿੰਟ ਦੇ ਵਿੱਚ ਹੈ ਸੂਟ। ਕਰੇਪ ਦੀ 3 ਮੀਟਰ ਦੀ ਬਾਟਮ ਨਾਲ ਤੇ ਪੂਰਾ 2.5 ਮੀਟਰ ਦਾ ਦੁਪੱਟਾ। ਦੇਖੋ, ਦੁਪੱਟਾ ਵੀ ਬਹੁਤ ਗ੍ਰੇਸਫੁਲ ਹੈ ਜੀ ਇਹ ਵਾਲੇ ਸੂਟ ਦਾ। ਬਹੁਤ ਸੋਹਣਾ ਸੂਟ ਹੈ। ਇਹ ਲੁੱਕ ਆਣੀ ਬੋਟਲ ਗ੍ਰੀਨ ਕਲਰ ਦੇ ਵਿੱਚ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਬੜਾ ਸੋਹਣਾ purple wine colour, purple tone ਤੇ ਜਿਹੜਾ ਵਾਈਨ ਕਲਰ ਹੁੰਦਾ, ਸੇਮ ਪ੍ਰਿੰਟ ਹੈ ਜੀ। ਬੋਟਲ ਗ੍ਰੀਨ ਕਲਰ ਹੈ ਜਿਹੜਾ, ਸੇਮ ਦੇ ਵਿੱਚ ਵਾਈਨ ਕਲਰ। ਪ੍ਰਿੰਟ ਹੀ ਬਹੁਤ ਪਿਆਰਾ ਸੂਟ ਦਾ, ਪਿਓਰ ਬੰਬਰ ਦੇ ਵਿੱਚ ਹੈ, ਸਾਰੇ ਤੇ ਆਰੀ ਵਰਕ ਹੋਇਆ। 3 ਮੀਟਰ ਦੀ ਕਰੇਪ ਦੀ ਬਾਟਮ ਤੇ ਪਿਓਰ ਬੰਬਰ ਦਾ ਹੀ ਦੁਪੱਟਾ। ਬਹੁਤ ਸੌਫਟ ਹੈ ਜੀ ਫੈਬਰਿਕ, ਬਹੁਤ ਜ਼ਿਆਦਾ ਸੌਫਟ। ਚਿਨਾਰ ਬ੍ਰਾਂਡ ਦੇ ਸੂਟ ਹੈ, ਬਿਲਕੁਲ ਸੌਫਟ ਦੇ ਵਿੱਚ। ਇਹ ਲੁੱਕ ਆਣੀ ਹੈ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਹੈ। ਨੈਕਸਟ ਸੂਟ ਆ ਗਿਆ ਯੈਲੋ ਕਲਰ ਦੇ ਵਿੱਚ, ਬੜਾ ਸੋਹਣਾ ਬ੍ਰਾਈਟ ਜਿਹਾ ਯੈਲੋ ਕਲਰ ਹੈ, ਪਿਓਰ ਬੰਬਰ ਦੇ ਵਿੱਚ, ਬਹੁਤ ਹੀ ਪਿਆਰਾ। ਚਿਨਾਰ ਬ੍ਰਾਂਡ ਦੇ ਆ ਜੀ, ਪਿਓਰ ਬੰਬਰ ਦੇ ਸੂਟ ਆਰੀ ਵਰਕ ਦੇ ਨਾਲ। ਤੇ ਜਿਹੜਾ ਇਹ ਬੰਬਰ ਵਾਲਾ ਸੂਟ ਹੈ ਜੀ, ਇਸ ਦੇ ਨਾਲ ਹੈਗੀ ਹੈ ਕਰੇਪ ਦੀ ਬਾਟਮ ਤੇ ਬਾਟਮ ਤੇ ਵੀ ਵਰਕ ਹੈ, ਬਾਟਮ ਤੇ ਬਹੁਤ ਪਿਆਰਾ ਵਰਕ ਹੈ। ਨਾਲ ਪਿਓਰ ਬੰਬਰ ਦਾ ਹੀ ਦੁਪੱਟਾ, ਬਹੁਤ ਸੋਹਣਾ ਪੂਰਾ। ਦੁਪੱਟੇ ਦੀ ਚੌੜਾਈ ਦੇਖੋ, ਕਿੰਨਾ ਪਿਆਰਾ ਖੁੱਲਾ ਸੂਟ ਹੈ ਇਹ, ਪੂਰਾ ਦੁਪੱਟਾ ਪੂਰੇ ਅਰਜ ਦਾ। ਤੇ ਇਹ ਸਿੰਗਲ ਕਲਰ ਹੈ ਜੀ ਆਪਣੇ ਕੋਲ, ਇਹਦੇ ਵਿੱਚ ਕੋਈ ਕਲਰ ਆਪਸ਼ਨ ਨਹੀਂ ਹੈਗੀ। ਇਸ ਕਰਕੇ ਅੱਜ ਇਹ ਸੂਟ ਤੁਹਾਨੂੰ 3600 ਦੇ ਵਿੱਚ ਮਿਲ ਰਿਹਾ ਜੀ, 3600 ਪ੍ਰਾਈਸ ਹੈ ਇਹ ਵਾਲੇ ਸੂਟ ਦਾ। 3600 ਪ੍ਰਾਈਸ ਦੇ ਨਾਲ ਵਿਦ ਵਰਕ, ਬਾਟਮ ਤੇ ਵਰਕ ਹੈ ਜੀ, ਕਰੇਪ ਦੀ ਬਾਟਮ ਹੈ, ਪਿਓਰ ਬੰਬਰ ਦੀ ਸ਼ਰਟ ਆਰੀ ਵਰਕ ਦੇ ਨਾਲ, ਪਿਓਰ ਬੰਬਰ ਦਾ ਦੁਪੱਟਾ, 3600 ਪ੍ਰਾਈਸ ਹੈ। ਤੇ ਨੈਕਸਟ ਸੂਟ ਆ ਗਿਆ, ਇਹ ਵੀ ਕਿਸੇ ਨੇ ਬੁੱਕ ਕਰਾਇਆ ਵਾ ਸੀਗਾ ਸੂਟ। ਇਹ 3 ਮੀਟਰ ਦੀ ਹੈ ਜੀ ਸ਼ਰਟ, ਪਿਓਰ ਬੰਬਰ ਦੀ 3 ਮੀਟਰ ਦੀ ਸ਼ਰਟ ਹੈ। ਇਹ ਫਰੰਟ ਆ ਗਿਆ, ਜਿਵੇਂ ਬੈਕ ਆ ਗਿਆ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ।
ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਬਹੁਤ ਪਿਆਰਾ ਤੇ ਨਾਲ ਕਰੇਪ ਦੀ ਬਾਟਮ। ਇਹਦੀ 3 ਮੀਟਰ ਦੀ ਸ਼ਰਟ ਹੈ, 2.5 ਮੀਟਰ ਦੀ ਕਰੇਪ ਦੀ ਬਾਟਮ ਹੈ ਨਾਲ ਤੇ ਪਿਓਰ ਬੰਬਰ ਦਾ ਹੀ ਦੁਪੱਟਾ, ਪਿਓਰ ਬੰਬਰ ਦਾ ਦੁਪੱਟਾ 3500 ਪ੍ਰਾਈਸ ਦੇ ਨਾਲ। 3500 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 3500 ਪ੍ਰਾਈਸ ਹੈ। ਤੇ ਇਹ ਤਾਂ ਸੀਗੇ ਬੰਬਰ ਆਰੀ ਵਰਕ ਦੇ ਨਾਲ ਪਿਓਰ ਬੰਬਰ ਦੇ ਸੂਟ ਤੇ ਵਿਦਆਊਟ ਆਰੀ ਵਰਕ ਹੁਣ ਤੁਹਾਨੂੰ ਦੋ ਸੂਟ ਆਪਾਂ ਦਿਖਾਵਾਂਗੇ। ਇਹ ਕਈ ਵਾਰੀ ਕੋਈ ਬੁੱਕ ਹੋਇਆ ਵਾ ਹੁੰਦਾ ਜੀ, ਸਾਈਡ ਤੇ ਰੱਖਿਆ ਹੁੰਦਾ। ਇਹ ਵੀ ਚਿਨਾਰ ਬ੍ਰਾਂਡ ਦਾ ਹੀ ਹੈ, ਬਸ ਪਿਓਰ ਬੰਬਰ ਦੇ ਵਿੱਚ ਹੈ। ਇਹਦੇ ਤੇ ਆਰੀ ਵਰਕ ਨਹੀਂ ਹੈਗਾ ਸੂਟ ਤੇ। ਬਹੁਤ ਪਿਆਰਾ ਵਿਦਆਊਟ ਆਰੀ ਵਰਕ ਸੂਟ ਤੇ ਨਾਲ ਕਰੇਪ ਦੀ 3 ਮੀਟਰ ਦੀ ਉਹ ਬਾਟਮ ਹੈ ਤੇ ਪਿਓਰ ਬੰਬਰ ਦਾ ਦੁਪੱਟਾ 2.5 ਮੀਟਰ ਦਾ। ਬਹੁਤ ਪਿਆਰਾ ਸੂਟ ਹੈ, ਲਾਈਟ, ਬਿਲਕੁਲ ਬਹੁਤ ਜ਼ਿਆਦਾ ਲਾਈਟ ਪਰਪਲ ਟੋਨ ਤੇ ਸੂਟ ਹੈ। 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਤੇ ਇਹਦੇ ਵਿੱਚ ਹੀ ਹੈਗਾ same without Bamber work, sorry, without ਆਰੀ ਵਰਕ ਪਿਓਰ ਬੰਬਰ ਦਾ ਸੂਟ। ਚਿਨਾਰ ਬ੍ਰਾਂਡ ਦੇ ਹੀ ਹੈ ਜੀ ਇਹ ਵਾਲੇ ਸੂਟ, ਯੈਲੋ ਕਲਰ ਦੇ ਵਿੱਚ ਤੇ ਨਾਲ ਕਰੇਪ ਦੀ 3 ਮੀਟਰ ਦੀ ਉਹ ਬਾਟਮ ਹੈ ਸੂਟ ਦੇ ਨਾਲ ਤੇ ਨਾਲ ਪਿਓਰ ਬੰਬਰ ਦਾ ਦੁਪੱਟਾ ਪੂਰਾ 2.5 ਮੀਟਰ ਦਾ। ਪਿਆਰਾ ਸੂਟ ਹੈ, 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਹੈ ਜੀ। ਇਹ ਦੋ ਸੂਟ ਮੈਂ ਵਿਦਆਊਟ ਆਰੀ ਵਰਕ ਦਿਖਾਏ ਆ ਤੁਹਾਨੂੰ 3200 ਪ੍ਰਾਈਸ ਦੇ ਨਾਲ। ਤੇ ਇੱਕ ਸੂਟ ਤੁਹਾਨੂੰ ਪਿਓਰ ਮਸਲੀਨ ਦੇ ਵਿੱਚ, ਮਸਲੀਨ ਲਾਈਨਿੰਗ ਦੇ ਵਿੱਚ ਦਿਖਾਣਾ ਹੈ। ਇਹ ਵੀ ਸੂਟ ਕਿਸੇ ਨੇ ਬੁੱਕ ਕਰਾਇਆ ਹੋਇਆ ਸੀ, ਪੇਮੈਂਟ ਨਹੀਂ ਆਉਂਦੀ, ਫਿਰ ਸਾਨੂੰ ਕੱਢਣਾ ਪੈਂਦਾ ਸੂਟ। ਤੇ ਮਜੰਟਾ ਕਲਰ ਦੇ ਵਿੱਚ ਹੈ। ਨੈਕ ਤੇ ਤੁਸੀਂ ਦੇਖ ਸਕਦੇ ਹੋ ਲੌਂਗ ਦੇ ਵਿੱਚ ਸਾਰਾ ਵਰਕ ਹੋਇਆ ਤੇ ਘੇਰੇ ਤੇ ਵੀ ਵਰਕ ਹੈ ਜੀ, ਘੇਰੇ ਤੇ ਵਰਕ ਆ ਗਿਆ। ਮਸਲੀਨ ਲਾਈਨਿੰਗ ਦੇ ਵਿੱਚ ਸੂਟ ਹੈ ਇਹ। ਇਹ ਤਾਂ ਆ ਗਈ ਸ਼ਰਟ ਤੇ ਬਾਟਮ ਤੇ ਵੀ ਵਰਕ ਹੈ ਜੀ ਇਹਦੇ ਨਾਲ। ਇਹ ਬਾਟਮ ਤੇ ਵਰਕ ਆ ਗਿਆ, ਕਰੇਪ ਦੀ ਬਾਟਮ ਹੈ ਤੇ ਵਰਕ ਹੋਇਆ ਜੀ ਬਾਟਮ ਤੇ। ਤੇ ਦੁਪੱਟਾ ਵੀ ਲਾਈਨਿੰਗ ਦੇ ਵਿੱਚ ਹੈ, ਬੜਾ ਪਿਆਰਾ ਮਸਲੀਨ ਲਾਈਨਿੰਗ ਦੇ ਵਿੱਚ ਤੇ ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਤੇ ਬੜਾ ਪਿਆਰਾ ਟਾਈ ਐਂਡ ਡਾਈ ਹੋਇਆ ਦੁਪੱਟਾ। ਇਹ ਦੇਖੋ, ਬਹੁਤ ਪਿਆਰਾ ਵਰਕ ਹੈ ਫੋਰ ਸਾਈਡ ਤੇ ਵਿੱਚ ਬਹੁਤ ਸੋਹਣਾ ਟਾਈ ਐਂਡ ਡਾਈ। ਬਹੁਤ ਪਿਆਰੀ ਲੁੱਕ ਹੈ ਜੀ ਇਹ ਵਾਲੇ ਸੂਟ ਦੀ। 3600 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 3600 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.